ਹੈਲੋ ਦੋਸਤੋ, ਸਤਿ ਸ੍ਰੀ ਅਕਾਲ। Welcome ਕਰਦੇ ਹਾਂ Jass Salina vlog channel ਤੇ। ਉਮੀਦ ਕਰਦੇ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਅੱਜ ਵਾਲੀ ਵੀਡੀਓ ਕਰਦੇ ਹਾਂ ਸਟਾਰਟ। ਸੋ ਸਾਰਿਆਂ ਨੇ ਬੜੀ ਹਮਦਰਦੀ ਜਤਾਈ ਆ, ਤੁਹਾਡੇ ਇੰਨੇ ਮੈਸੇਜ, ਇੰਨੀਆਂ ਕਾਲਾਂ ਆਈਆਂ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਦੁੱਖ ਦੀ ਘੜੀ ਦੇ ਵਿੱਚ ਜਿਹੜੇ ਤੁਸੀਂ ਸਾਡੇ ਨਾਲ ਖੜੇ ਹੋ। ਤੇ ਅੱਜ ਵਾਲੀ ਵੀਡੀਓ ਸਟਾਰਟ ਕਰਦੇ ਹਾਂ ਬਾਪੂ ਦੀ ਯਾਦ ਦੇ ਵਿੱਚ ਜਿਹੜੇ ਆਪਾਂ ਬੂਟੇ ਲਗਾਏ ਸੀਗੇ। ਤੇ ਗਰਮੀ ਬਹੁਤ ਜ਼ਿਆਦਾ ਆ, ਤੁਸੀਂ ਇੱਧਰ ਦੇਖ ਸਕਦੇ ਹੋ। ਆਹ ਖੇਤ ਵੀ ਵਾਹ ਦਿੱਤਾ ਆਪਾਂ, ਕਿਉਂਕਿ ਹੁਣ ਇੱਥੇ ਕੰਪਿਊਟਰ ਕਿਰਾਇਆ ਲਾ ਕੇ ਆਪਾਂ ਇੱਥੇ ਚਰੀ ਵਗੈਰਾ ਬੀਜਣੀ ਆ। ਤੇ ਹੁਣ ਇੱਧਰ ਗਰਮੀ ਦਿਨ ਬ ਦਿਨ ਵੱਧਦੀ ਜਾਂਦੀ ਹੈ ਨਾ। ਤੇ ਤੁਸੀਂ ਦੇਖ ਸਕਦੇ ਹੋ ਜਿਹੜੇ ਉੱਧਰ ਬੂਟੇ ਲੱਗੇ ਸੀ, ਉਹ ਆ ਲਾਈਨ 'ਚ ਲੱਗੇ ਹੋਏ, ਉੱਪਰ ਵੀ ਲੱਗੇ ਆ ਬੂਟੇ। ਤੇ ਬਾਪੂ ਜੀ ਦੀਆਂ ਅਸਥੀਆਂ ਚਾਰਾਂ ਪੰਜਾਂ ਬੂਟਿਆਂ ਦੇ ਥੱਲੇ ਪਾ ਕੇ ਲਗਾਏ ਹੋਏ, ਬਾਕੀ ਬੂਟੇ ਵੈਸੇ ਹੀ ਆ ਚੂੰ ਲਗਾਤੇ ਆ। ਤੇ ਜਿੱਥੋਂ ਅਸੀਂ ਬੂਟੇ ਲੈ ਕੇ ਆਏ ਸੀ, ਉਹਨਾਂ ਨੇ ਇਹ ਗੱਲ ਜ਼ਰੂਰ ਆਖੀ ਸੀ, ਕਹਿੰਦੇ ਬਾਈ ਵੀ ਗਰਮੀ ਬਹੁਤ ਜ਼ਿਆਦਾ ਪੈਣੀ ਹੈ ਇਸ ਵਾਰ ਤੇ ਬੂਟਿਆਂ ਨੂੰ ਛਾਂ ਬਹੁਤ ਜ਼ਰੂਰੀ ਆ। ਤੇ ਹੁਣ ਜਿੱਦਾਂ ਮੈਂ ਪਹਿਲਾਂ ਸਟਾਰਟ ਕੀਤੀ ਸੀਗੀ ਹਨਾ, ਕਿ ਮੈਨੂੰ ਇਹ ਉਮੀਦ ਆ, ਮੇਰੇ ਅੱਡੀ ਚੋਟੀ ਦਾ ਜੋੜ ਇਹ ਲੱਗਾ ਹੋਇਆ, ਜ਼ੋਰ ਲੱਗਾ ਹੋਇਆ ਕਿ ਵੀ ਜਿਹੜੇ ਬਾਪੂ ਦੀ ਯਾਦ 'ਚ ਬੂਟੇ ਲਾਏ ਆ ਨਾ, ਵੀ ਸੁੱਕਣੇ ਨਹੀਂ ਚਾਹੀਦੇ ਚਾਹੇ ਜੋ ਮਰਜ਼ੀ ਹੋ ਜੇ। ਤੇ ਉਹਨਾਂ ਨੂੰ ਹੁਣ ਗਰਮੀ ਤੋਂ ਬਚਾਉਣ ਵਾਸਤੇ ਆ ਲੈ ਕੇ ਆਂਦੀ ਆ ਤਰਪਾਲ, ਜਿਹੜੀ ਛਾਂ ਕਰਦੀ ਆ ਹਮੇਸ਼ਾ। ਇਹ ਬਹੁਤ ਜ਼ਿਆਦਾ ਟੈਂਪਰੇਚਰ ਇਹਨੇ ਘੱਟ ਕਰ ਦੇਣਾ। ਇਹ ਮੈਂ ਕੱਲ੍ਹ ਲੈ ਕੇ ਆਇਆ ਮੋਗਿਓਂ ਜਾ ਕੇ। ਦੇਖੋ ਵਧੀਆ ਕੁਆਲਿਟੀ ਇਹਦੀ, ਨੇੜੇ ਕਰਕੇ ਦਿਖਾ ਦੇ। ਦੇਖੋ ਇਹਦੇ ਵਿੱਚ ਦੀ ਜਿੰਨੀ ਕੁ ਉਹਨਾਂ ਨੂੰ ਜ਼ਰੂਰਤ ਆ ਉਨੀ ਕੁ ਮੰਨ ਕੇ ਚੱਲੋ ਵੀ ਵਿੱਚ ਉਹਨਾਂ ਨੂੰ ਸੂਰਜ ਦੀਆਂ ਕਿਰਨਾਂ ਉਨੀਆਂ ਕੁ ਆਉਣਗੀਆਂ, ਬਾਕੀ ਟੈਂਪਰੇਚਰ ਬਹੁਤ ਜ਼ਿਆਦਾ ਘੱਟ ਕਰ ਦੇਣਾ। ਆ ਇੱਧਰ ਲੱਗੇ ਹੋਏ ਆ, ਇੱਧਰ ਜਾਮਣ ਲੱਗੀ ਹੋਈ ਆ, ਇਹ ਇੱਧਰ ਇਹ ਹੈਗਾ, ਮੈਨੂੰ ਨਾਂ ਭੁੱਲ ਗਿਆ ਕੀ ਸੀਗਾ, ਉਸ ਦਿਨ ਤੁਸੀਂ ਵੀਡੀਓ 'ਚ ਦੇਖਿਆ ਹੀ ਆ, ਉਹ ਅੰਬ ਦਾ ਬੂਟਾ ਲੱਗਾ, ਉੱਧਰ ਵੀ ਅੰਬ ਦਾ ਲੱਗਾ, ਫਿਰ ਪਰੇ ਅਮਰੂਦ ਲੱਗਾ ਹੋਇਆ। ਤੇ ਬਦਾਮਾਂ ਬਦਾਮ ਦਾ ਬੂਟਾ ਵੀ ਲੱਗਾ ਹੋਇਆ, ਆਂਵਲਾ ਲਾਇਆ ਸੀਗਾ, ਤੇ ਬਾਕੀ ਸੇਬਾਂ ਦਾ ਬੂਟਾ ਲੱਗਾ ਹੋਇਆ, ਇੱਕ ਇੱਕ ਅੰਜੀਰ ਲੱਗਾ ਹੋਇਆ, ਤੇ ਇੱਕ ਲੱਗੇ ਹੋਏ ਆਪਣੇ ਆਲੂ ਬੁਖਾਰਾ, ਚੀਕੂ, ਇੱਕ ਚੀਕੂ ਲੱਗਾ ਹੋਇਆ, ਠੀਕ ਆ। ਸੋ ਇਹ ਬੂਟਿਆਂ ਨੂੰ ਸਾਰਿਆਂ ਨੂੰ ਆਪਾਂ ਕੋਸ਼ਿਸ਼ ਕਰਨੀ ਗਰਮੀ ਤੋਂ ਬਚਾਉਣ ਦੀ। ਸੋ ਇੱਥੇ ਕੰਪਿਊਟਰ ਕਿਰਾਇਆ ਵਾਲਾ ਬਾਈ ਆਉਂਦਾ, ਕੰਪਿਊਟਰ ਕਿਰਾਇਆ ਲਾ ਕੇ ਜਦੋਂ ਇੱਥੇ ਆਪਣਾ ਜਦੋਂ ਬੀਜੀ ਗਈ ਨਾ ਚਰੀ ਬੀਜੀ ਗਈ ਜਾਂ ਇਹ ਥਾਂ ਰੌਣੀ ਹੋ ਗਿਆ, ਤੇ ਉਦੋਂ ਠੰਡੀ ਹਵਾ ਲੱਗੂਗੀ ਇਹ ਬੂਟਿਆਂ ਨੂੰ, ਕਿਉਂਕਿ ਹੁਣ ਮਿੱਟੀ ਹੈਗੀ ਆ ਸੁੱਕੀ ਜਮਾਂ, ਤੇ ਜਦੋਂ ਐ ਇੱਧਰੋਂ ਵਗਦੀ ਆ ਲੋ ਤੇ ਉਹ ਲੂਹ ਦਿੰਦੀ ਆ ਬੂਟਿਆਂ ਨੂੰ। ਸੋ ਆਹ ਹੁਣ ਪੱਤੇ ਖੜੇ ਕੀਤੇ ਹੋਏ ਆ ਬੂਟੇ ਨੇ। ਆ ਹੁਣ ਕਾਨੇ ਨੇ ਤਾਂ ਉਹਨੂੰ ਚੱਕ ਲਏ ਰਾਤੇ ਰਾਤ ਨੂੰ, ਰਾਤ ਨੂੰ ਮੌਸਮ ਠੰਡਾ ਸੀਗਾ। ਕੱਲ ਮੈਂ ਦਿਨੇ ਦੇਖਿਆ ਆਹ ਥੱਲੇ ਨੂੰ ਡਿੱਗ ਪਏ ਸੀ ਸਾਰੇ ਇਹਦੇ ਪੱਤੇ, ਸਾਰੇ ਥੱਲੇ ਨੂੰ ਡਿੱਗੇ ਹੋਏ ਸੀਗੇ। ਫਿਰ ਮੈਂ ਕੱਲ ਹੱਥ ਨਹੀਂ ਗਿਆ ਵੀ ਨੁਕਸਾਨ ਹੋਵੇ ਹਨਾ, ਤੇ ਉਦੋਂ ਪਹਿਲਾਂ ਆਪਾਂ ਛਾਂ ਜ਼ਰੂਰੀ ਹੈ, ਛਾਂ ਤਾਂ ਕਰਨੀ ਪੈਣੀ ਸੀ। ਹੁਣ ਆਪਾਂ ਇੱਧਰੋਂ ਕੰਧ ਤੇ ਰੱਖ ਦੇਣੀ ਆ ਤਰਪਾਲ। ਦਸ ਆਪਾਂ ਲੈ ਸੱਠ ਸੱਤਰ ਫੁੱਟ ਲਿਆਂਦੀ ਹੈ ਤਰਪਾਲ ਇਹ, ਤੇ ਦਸ ਫੁੱਟ ਚੌੜੀ ਆ ਤੇ ਸੱਠ ਫੁੱਟ ਲੰਬੀ ਆ। ਤੇ ਜਿੰਨੇ ਇੱਥੇ ਕੱਟ ਕੇ ਲੱਗੀ ਆ, ਤਿੰਨਾਂ ਬੂਟਿਆਂ ਨੂੰ ਛਾਂ ਇੱਥੇ ਕਰ ਦੇਣੀ ਆ ਤੇ ਪਰੇ ਉਹ ਜਿਹੜੇ ਉਧਰ ਨੂੰ ਬਾਕੀ ਬਚੀ ਆਪਾਂ ਉਧਰ ਛਾਂ ਕਰ ਦਾਂਗੇ। ਤੇ ਇਧਰੋਂ ਆਪਾਂ ਕੰਧ ਦੇ ਉੱਪਰ ਮੇਖਾਂ ਲਾ ਕੇ ਰੱਖ ਦਾਂਗੇ ਤੇ ਤਿਰਛੀ ਆਪਾਂ ਬਣਾਵਾਂਗੇ ਇੱਧਰ ਨੂੰ ਵੀ, ਕਿਉਂਕਿ ਬੂਟੇ ਛੋਟੇ ਆ, ਬਾਹਲੀ ਉੱਚੀ ਕਰਾਂਗੇ ਤਾਂ ਫਿਰ ਵੀ ਧੁੱਪ ਆਊਗੀ। ਆਪਾਂ ਇੱਥੋਂ ਨੀਵੀਂ ਰੱਖਾਂਗੇ, ਨਾਲੇ ਹਵਾ ਨਾਲ ਉੱਡਦੇ ਨਹੀਂ। ਇੱਥੇ ਦੋ ਪੋਲ ਗੱਡ ਦਿੰਨੇ ਆ, ਦੇਖਦੇ ਆ ਕਿੰਨਾ ਠੀਕ ਲੱਗਦਾ ਆਪਾਂ ਨੂੰ। ਦੋ ਪੋਲ ਗੱਡ ਕੇ ਇੱਕ ਪੋਲ ਇੱਧਰ ਗੱਡ ਦਿੰਨੇ ਆ। ਸੋ ਇਹਦੇ ਵਿੱਚ ਵਾਂਸ਼ਲਾਂ ਦਿੱਤੀਆਂ ਹੋਈਆਂ ਨੇ ਬੰਨਣ ਵਾਸਤੇ, ਆਹ ਵਾਲੇ ਹੋਲ ਦਿੱਤੇ ਹੋਏ ਆ, ਇਹਨਾਂ ਦੇ ਵਿੱਚ ਆਪਾਂ ਇਹਨੂੰ ਬੰਨ ਸਕਦੇ ਆ। ਨਾਲ ਹੀ ਆਏ ਆ। ਇਹਦਾ ਰੇਟ ਆਪਾਂ ਨੂੰ ਪਿਆ ਬਾਈ ਜੀ ਪੰਜ ਰੁਪਏ ਸਕੁਅਰ ਫੁੱਟ ਤੇ ਸੱਠ ਸੱਤਰ ਫੁੱਟ ਆਈ ਆ ਇਹ, ਤਿੰਨ ਹਜ਼ਾਰ ਦੀ ਤਕਰੀਬਨ ਬਣੀ ਸੀ ਇਹ। ਤੇ ਇੱਕ ਇਹਨਾਂ ਦੇ ਰਾਉਂਡ ਆਪਾਂ ਬਣਾਉਣੇ ਆ ਵੀ ਕੋਈ ਬੱਕਰੀਆਂ ਵਗੈਰਾ ਕਈ ਵਾਰੀ ਚਾਰਨ ਆ ਜਾਂਦੇ ਨੇ, ਸੋ ਛਾਂ ਤਾਂ ਕਰ ਲਾਂਗੇ ਨਾ, ਉੱਤੇ ਛਾਂ ਕੀਤੀ ਰਹੇ ਜੀ। ਤੇ ਕਈ ਵਾਰੀ ਬੱਕਰੀਆਂ ਵਗੈਰਾ ਬਾਈ ਹੁਣ ਛੱਡ ਲਿਆਉਂਦੇ ਨੇ, ਆਪ ਛਾਵੇਂ ਬਹਿ ਜਾਂਦੇ, ਬੱਕਰੀਆਂ ਕਿਤੇ ਫਿਰਦੀਆਂ ਹੁੰਦੀਆਂ ਤੇ ਉਹ ਫਿਰ ਬੂਟਿਆਂ ਨੂੰ ਖਾ ਸਕਦੇ ਹੋ, ਕਿਉਂਕਿ ਬੱਕਰੀ ਇੱਕ ਇਹੋ ਜਿਹਾ ਜੀਵ ਆ ਕਿ ਜਿਹਨੇ ਹਰੇਕ ਚੀਜ਼ ਹੀ ਖਾ ਲੈਣੀ ਹੁੰਦੀ ਆ, ਕਿਉਂਕਿ ਗਾਂ ਮੱਝ ਹੋਈ ਉਹ ਕੁਛ ਚੀਜ਼ਾਂ ਖਾਂਦੀਆਂ ਹੀ, ਬਾਕੀ ਛੱਡ ਦਿੰਦੀਆਂ। ਜੇ ਬੱਕਰੀਆਂ ਆ ਗਈਆਂ ਹੁਣ ਹਰੇਕ ਪੌਦਾ ਹੀ ਖਾ ਲੈਣਾ, ਖਾਣਾ ਵੀ ਟੂਸਾ ਹੁੰਦਾ ਉਹਨਾਂ ਨੇ, ਤੇ ਵੀ ਤਾਂ ਜੋ ਬੂਟਾ ਵਧੇ ਨਾ। ਆ ਪਹਿਲਾਂ ਬੂਟੇ ਲਾਏ ਵੇ ਸੀ, ਇਹਨੂੰ ਫਲਾਵਰ ਆਉਣ ਲੱਗ ਗਏ ਆ। ਆ ਵੀ ਆ ਵੀ ਇੱਥੇ ਫੁੱਲ ਕਰਨੇ ਸ਼ੁਰੂ ਹੋ ਗਏ ਆ। ਕਰੌਂਦਾ, ਇਹ ਕਰੌਂਦੇ ਦਾ ਬੂਟਾ I think ਮੇਰੇ ਹਿਸਾਬ ਨਾਲ ਬਹੁਤ ਟਾਈਮ ਹੋ ਗਿਆ ਪਹਿਲਾਂ ਲਾਇਆ ਸੀ। ਠੀਕ ਆ। ਹੁਣ ਆਪਣੀ ਆਪਾਂ ਜਾਲੀ ਬੰਨਤੀ ਇਧਰੋਂ ਤੇ ਹੁਣ ਛਾਂ ਬੂਟਿਆਂ ਦੀ ਹੋ ਜਾਊਗੀ, ਕਿਉਂਕਿ ਸੀਹਾ ਬਹੁਤ ਜ਼ਿਆਦਾ ਪੈਂਦਾ। ਦੋ ਕੁ ਮਹੀਨੇ, ਦੋ ਤਿੰਨ ਮਹੀਨੇ ਬਚਾਉਣ ਦੀ ਲੋੜ ਆ, ਬਰਸਾਤਾਂ ਸ਼ੁਰੂ ਹੋ ਜਾਣਗੀਆਂ ਉਦੋਂ ਨੂੰ ਫਿਰ। ਮਿੱਟੀ ਮੁੱਟੀ ਜਿਹੀ ਲੈ ਜਾਂਦੀ ਤੇ ਇੰਨੇ ਨਾਲ ਉੱਤੋਂ ਇਹਦੇ ਛੱਟਣ ਦੇ ਨਾਲ। ਇਦਾਂ ਕਰਕੇ ਜਾਲੀ ਬੰਨ੍ਹਦੇ ਨੀਵੀਂ ਕਰਕੇ ਆਪਾਂ, ਠੀਕ ਆ। ਨਾਲ ਦੀ ਨਾਲ ਹੀ ਛਾਂ ਆ ਜਾਣੀ ਉੱਤੇ ਇਹਦੇ, ਕਿਉਂਕਿ ਜ਼ਿਆਦਾ ਉੱਚੀ ਬੰਨੀ ਤਾਂ ਫਿਰ ਇਹਦੀ ਛਾਂ ਨਹੀਂ ਆਉਣੀ। ਇੱਕ ਟੰਬਾ ਇੱਧਰ ਕੱਢ ਦੇਣਾ, ਇੱਕ ਟੰਬਾ ਉੱਧਰ ਕੱਢ ਦੇਣਾ, ਇੱਕ ਮੁੰਡਾ ਇੱਥੇ ਕਰਕੇ ਕੱਢ ਦੇ ਆਹ ਜਗ੍ਹਾ ਤੇ, ਠੀਕ ਹੈ, ਇੱਥੇ ਕੱਢ ਦੇ, ਇੱਕ ਸਿਰੇ ਕੱਢ ਦੇ, ਫਿਰ ਵਿਚਾਲੇ ਦੇਖ ਲੈਣੇ ਕੀ ਬਣਦਾ। ਓਕੇ, ਆ ਜਾ।
ਬਾਪੂ ਦੀ ਯਾਦ ਵਿੱਚ ਕੁਝ ਸੇਵਾ। ਸੋ ਕਾਰਡ ਉਸ ਦਿਨ ਇਕੱਠ ਬਹੁਤ ਸੀ, ਉਸ ਦਿਨ ਅਨਾਉਂਸ ਵੀ ਕੀਤਾ ਸੀ ਵੀ ਲੈ ਜਾਓ ਤੁਸੀਂ ਆ ਕੇ, ਅਤੇ ਸ਼ਾਇਦ ਉੱਥੇ ਕੋਈ ਨਹੀਂ ਸੀਗਾ ਵੀ ਉਸ ਸਥਾਨ ਦਾ ਬੰਦਾ, ਅਤੇ ਮੈਂ ਬਿਜ਼ੀ ਵੀ ਜ਼ਿਆਦਾ ਸੀ। ਅਤੇ ਬਾਪੂ ਜੀ ਦੀ ਯਾਦ ਦੇ ਵਿੱਚ ਕੁਛ ਆਪਾਂ ਦਸਵੰਧ ਕੱਢਿਆ ਸੀਗਾ, ਗੁਪਤ ਦਾਨ।
ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਦਾ, ਜਿੱਥੇ ਬਾਪੂ ਅਕਸਰ ਜਾਂਦੇ ਸੀ। ਇੱਕ ਸਾਡੇ ਪਿੰਡ ਗੁਰਦੁਆਰਾ ਹੈਗਾ ਬਾਬਾ ਜੀਵਨ ਸਿੰਘ ਜੀ ਦਾ, ਉਹਨਾਂ ਵਾਸਤੇ ਕੁਝ ਆਪਾਂ ਕਮਾਈ ਦੇ ਵਿੱਚੋਂ ਦਾਨ ਕੀਤਾ ਸੀਗਾ। ਅਤੇ ਇੱਕ ਆਪਣੀ ਜਗ੍ਹਾ ਇੱਥੇ ਡੇਰਾ ਬਾਬਾ ਰੂਪਕੁਰ ਦਾਸ ਜੀ ਵਾਸਤੇ, ਉਹਨਾਂ ਵਾਸਤੇ ਕੁਝ ਆਪਾਂ ਆਪਦੀ ਕਮਾਈ ਦੇ ਵਿੱਚੋਂ ਦਸਵੰਧ ਕੱਢਿਆ ਸੀਗਾ। ਇਸ ਡੇਰੇ ਨੂੰ ਆਪਾਂ ਪੈਲੀ ਵੀ ਦਾਨ ਕੀਤੀ ਸੀਗੀ, ਕਨਾਲ ਡੇਢ ਕਨਾਲ ਜਗ੍ਹਾ ਡੇਰੇ ਦੇ ਨਾਲ ਆਪਣੀ ਲੱਗਦੀ ਸੀ। ਸੋ ਡੈਡੀ ਜਿਉਂਦੇ ਸੀ ਉਦੋਂ, ਅਤੇ ਡੈਡੀ ਜੀ ਨੇ ਬਾਬੇ ਨੇ ਇੱਕ ਵਾਰੀ ਕਿਹਾ ਵੀ ਆਹ ਜਗ੍ਹਾ ਸਾਨੂੰ ਦੇ ਦਿਓ, ਅਤੇ ਬਾਪੂ ਜੀ ਨੇ ਵੀ ਪਹਿਲੇ ਬੋਲ ਹੀ ਉਹਨਾਂ ਨੂੰ ਕਹਿ ਤਾ ਵੀ ਤੁਸੀਂ ਕੋਈ ਨਹੀਂ ਰੱਖ ਲਓ। ਹੁਣ ਇਸ ਟਾਈਮ ਉਸ ਜਗ੍ਹਾ ਦੇ ਉੱਪਰ ਕਮਰੇ ਬਣੇ ਹੋਏ ਆ ਡੇਰੇ ਦੇ ਵਿੱਚ, ਅਤੇ ਇਹ ਦਾਨ ਉਹਨਾਂ ਉਸ ਡੇਰੇ ਵਾਸਤੇ ਆ। ਸੋ ਅਗਲਾ ਜਿਹੜਾ ਹੈਗਾ ਗੁਰਦੁਆਰਾ ਸ਼ਹੀਦਗੰਜ ਸਲੀਣਾ, ਤੁਸੀਂ ਅਕਸਰ ਹੀ ਆਉਣੇ ਹੋ, ਬਹੁਤ ਵੀਡੀਓ ਦੇਖਦੇ ਹੋ ਸਾਡੀਆਂ। ਗੁਰਦੁਆਰਾ ਸਾਹਿਬ ਤੁਸੀਂ ਇੱਥੇ ਖੋਸੇ ਬਹੁਤ ਮਿੱਟੀ ਕੱਢਣ ਆਉਂਦੇ ਨੇ, ਬਹੁਤ ਦੂਰੋਂ ਦੂਰੋਂ ਪਬਲਿਕ ਆਉਂਦੀ ਆ। ਅਸੀਂ ਪਿੰਡ 'ਚ ਪਤਲੀ ਵਾਲਾ ਗੁਰਦੁਆਰਾ ਕਹਿੰਦੇ ਹਾਂ, ਬਟ ਗੁਰਦੁਆਰਾ ਸ਼ਹੀਦਗੰਜ ਆ, ਜਿਹੜੀ ਬਾਹਰੋਂ ਦੁਨੀਆ ਆਉਂਦੀ ਹੈ, ਬਾਹਰੋਂ ਪਬਲਿਕ ਆਉਂਦੀ ਇੰਨੀ ਜ਼ਿਆਦਾ। ਬਾਬਾ ਗੁਰਜੰਟ ਸਿੰਘ ਜੀ ਦਾ ਗੁਰਦੁਆਰਾ ਇੱਥੇ, ਉਹ ਵੀ ਪਹੁੰਚੇ ਸੀ ਬਾਪੂ ਜੀ ਦੇ ਭੋਗ 'ਤੇ। ਕੁਝ ਦਾਨ ਉਸ ਗੁਰਦੁਆਰੇ ਵਾਸਤੇ ਆ, ਗੁਰਦੁਆਰਾ ਸ਼ਹੀਦਗੰਜ ਸਲੀਣਾ। ਸੋ ਜਿਹੜਾ ਨੈਕਸਟ ਹੈਗਾ ਜੀ ਆਪਣਾ ਸਰਕਾਰੀ ਸੈਕੰਡਰੀ ਸਕੂਲ ਸਲੀਣਾ। ਸੋ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸਲੀਣਾ, ਇਹ ਉਹ ਸਕੂਲ ਆ ਜਿੱਥੇ ਮੈਂ ਪੜ੍ਹਿਆ, ਹੁਣ ਤੱਕ ਬਾਰਾਂ ਕੀਤੀਆਂ। ਇਸ ਸਕੂਲ ਵਾਸਤੇ ਥੋੜ੍ਹਾ ਜਿਹਾ ਆਪਾਂ ਦਾਨ ਆਪਦੇ ਦਸਵੰਧ ਕੱਢਿਆ ਆਪਦੀ ਕਮਾਈ ਦੇ ਵਿੱਚੋਂ, ਬਾਪੂ ਜੀ ਦੀ ਯਾਦ ਦੇ ਵਿੱਚ, ਸਰਦਾਰ ਅੰਗਰੇਜ਼ ਸਿੰਘ ਦੀ ਯਾਦ ਦੇ ਵਿੱਚ। ਅਤੇ ਇਹ ਅੱਜ ਮੈਂ ਸਾਰੇ ਇਹ ਕੰਮ ਕਰਨ ਵਾਲੇ ਆ ਮੇਰੇ, ਮੈਂ ਸਾਰੇ ਮੈਂ ਦੇ ਕੇ ਆਉਣ ਲੱਗਾ ਹੁਣ। ਸਰਕਾਰੀ ਪ੍ਰਾਇਮਰੀ ਸਕੂਲ ਸਲੀਣਾ, ਇਹ ਛੋਟਾ ਸਕੂਲ ਆ ਸਾਡੇ ਪਿੰਡ ਦਾ, ਅਤੇ ਜਿੱਥੇ ਮੈਂ ਛੋਟਾ ਹੁੰਦਾ ਪੰਜਵੀਂ ਤੱਕ ਪੜ੍ਹ ਕੇ ਉਹ ਤੋਂ ਬਾਅਦ ਫਿਰ ਸੀਨੀਅਰ ਸੈਕੰਡਰੀ ਸਕੂਲ ਸਲੀਣੇ ਵਿੱਚ ਅਸੀਂ ਗਏ ਹਾਂ। ਇਹ ਉਹ ਸਕੂਲ ਆ ਜਿੱਥੇ ਮੇਰੀ ਭੈਣ ਨੇ ਕਾਫੀ ਸਾਲ ਡਿਊਟੀ ਕੀਤੀ ਆ, ਕਿਉਂਕਿ ਮੇਰੀ ਵੱਡੀ ਭੈਣ ਸਰਕਾਰੀ ਟੀਚਰ ਨੇ। ਜਦੋਂ ਉਹਨਾਂ ਦੀ ਜੁਆਇਨਿੰਗ ਹੋਈ ਸੀ ਤਾਂ ਇਸ ਸਕੂਲ 'ਚੋਂ ਹੋਈ ਸੀ। ਅਤੇ ਇਹ ਆਪਦੀ ਕਮਾਈ ਦੇ ਵਿੱਚੋਂ ਕੁਛ ਬਾਪੂ ਜੀ ਦੀ ਯਾਦ ਦੇ ਵਿੱਚ ਦਾਨ ਉਸ ਛੋਟੇ ਸਕੂਲ ਵਾਸਤੇ ਆ। ਇਹ ਹੁਣ ਸਾਰੇ ਅੱਜ ਮੈਂ ਇਹ ਕੰਮ ਕਰਕੇ ਆਉਣੇ ਆ। ਸੋ ਉਸ ਦਿਨ ਰਸ਼ ਬਹੁਤ ਜ਼ਿਆਦਾ ਸੀਗਾ, ਭੋਗ ਦੇ ਉੱਤੇ ਅਨਾਉਂਸ ਕੀਤਾ ਸੀਗਾ ਅਤੇ ਉਸ ਦਿਨ ਮੈਥੋਂ ਫੜਾਏ ਨਹੀਂ ਗਏ, ਅਤੇ ਅੱਜ ਮੈਂ ਚੱਲਿਆ।
ਲੋ ਦੋਸਤੋ, ਕੇਰਾਂ ਛਾਂ ਕਰਤੀ ਆ ਬੂਟਿਆਂ ਨੂੰ, ਤੇ ਹੁਣ ਇੱਥੇ ਪਾਣੀ ਵਗੈਰਾ ਸ਼ਾਮ ਨੂੰ ਪਾਵਾਂਗੇ। ਥੱਲੇ ਪਾਣੀ ਬਹੁਤ ਜ਼ਿਆਦਾ ਸੀ, ਉੱਤੇ ਮਿੱਟੀ ਟੋਏ ਡੂੰਘੇ ਕਰਕੇ ਉੱਤੇ ਮਿੱਟੀ ਸਿੱਟੀ ਸੁੱਕੀ, ਤਾਂ ਲੱਗਦਾ ਹੋਊਗਾ ਸ਼ਾਇਦ ਪਾਣੀ ਘੱਟ ਆ। ਥੱਲੇ ਪੂਰੀ ਛਾਂ ਹੋ ਗਈ ਇਹਨਾਂ ਨੂੰ।
ਦੇਖੋ ਵੀ ਇੰਨੀ ਗਰਮੀ ਆ, ਸਵੇਰੇ ਇਸੇ ਬੂਟੇ ਦੇ ਮੈਂ ਤੁਹਾਨੂੰ ਵੀਡੀਓ ਦਿਖਾਈ ਸੀ ਤੇ ਪੱਤੇ ਤਾਂ ਨੂੰ ਖੜੇ ਸੀ, ਹੁਣ ਥੱਲੇ ਨੂੰ ਹੋ ਗਏ ਆ। ਇਹਦਾ ਮਤਲਬ ਕਿ ਹੁਣ ਪਾਣੀ ਮੰਗ ਰਿਹਾ ਇਹ, ਠੀਕ ਆ। ਇਹ ਤੇ ਹੁਣ ਆਪਾਂ ਜਦੋਂ ਰੌਣੀ ਨੂੰ ਛੱਡਿਆ, ਹੁਣ ਕੰਪਿਊਟਰ ਕਰਾਇਆ ਬਾਈ ਆਉਂਦਾ, ਸੋ ਉਹ ਵੀ ਥੋੜ੍ਹੀ ਸੁਰਤ ਆ ਗਈ ਆ। ਦੇਖੋ ਛਾਂ ਦਾ ਇੰਨਾ ਫਰਕ ਪੈਂਦਾ, ਗਰਮੀ ਬਹੁਤ ਜ਼ਿਆਦਾ, ਪੱਤੇ ਨਰਮ ਹੁੰਦੇ ਨੇ ਜਿੱਦਾਂ ਜਾਮਣ ਦੇ ਆ, ਤੇ ਇਹ ਹੁਣ ਥੋੜ੍ਹਾ ਜਿਹਾ ਹੈਗੇ ਆ ਥੋੜ੍ਹੇ ਜਿਹੇ ਜਾਨ ਜੇ ਹੁਣ ਅੱਗੇ ਨਾਲੋਂ। ਬਾਕੀ ਜਦੋਂ ਇੱਥੇ ਹੁਣ ਆਪਾਂ ਕੰਪਿਊਟਰ ਕਰਾਇਆ, ਹੁਣ ਬਾਈ ਹੁਣੀ ਆਉਂਦੇ ਆ, ਕੰਪਿਊਟਰ ਕਰਾਇਆ ਲਾ ਕੇ ਰੌਣੀ ਨੂੰ ਛੱਡਿਆ ਪਾਣੀ ਇੱਥੇ ਸਾਰਾ, ਤੇ ਇਹ ਸਾਰੇ ਇਧਰ ਬੂਟਿਆਂ ਨੂੰ ਇੱਕ ਤਾਂ ਠੰਡੀ ਹਵਾ ਲੱਗੂਗੀ, ਨਾਲ ਹੀ ਸਾਰਾ ਇਹ ਟੋਏ ਨੀਵੇਂ ਆ ਤੇ ਨੀਵੇਂ ਟੋਏ ਮੋਟਰ ਦਾ ਪਾਣੀ ਡੂੰਘਾ, ਮੋਟਰ ਦਾ ਪਾਣੀ ਉਧਰੋਂ ਲਿਆਉਣਾ ਛੱਡ ਕੇ ਆਪਾਂ ਪੰਜ ਸਾਢੇ ਪੰਜ ਸੌ ਫੁੱਟ ਦਾ ਬੋਰ ਆ, ਬਹੁਤ ਚੰਗਾ ਪਾਣੀ ਆ ਬੋਰ ਦਾ। ਸੋ ਸਾਨੂੰ ਐਂ ਵੀ ਚੰਗਾ ਪਾਣੀ ਐ ਸਵੇਰੇ ਛੱਡਣਾ ਤੇ ਚੰਗਾ ਪਾਣੀ ਵੀ ਲੱਗ ਜੇ। ਕੇਰਾਂ ਛਾਂ ਕਰਤੀ, ਉਧਰ ਵਾਲੇ ਬੂਟਿਆਂ ਨੂੰ ਛਾਂ ਰਹਿ ਗਈ ਕਰਨ ਵਾਲੀ, ਉਹ ਸ਼ਾਮ ਨੂੰ ਕਰਾਂਗੇ ਆਪਾਂ ਟਾਈਮ ਕੱਢ ਕੇ। ਹਾਂਜੀ, ਆਪਣਾ ਕੰਪਿਊਟਰ ਕਿਰਾਏ ਵਾਲਾ ਆ ਗਿਆ ਬਾਈ। ਹੁਣ ਐਨ ਪੱਧਰ ਹੋ ਜਾਣਾ, ਕਿਉਂਕਿ ਇੱਥੇ ਚਾਰ ਪੰਜ ਸਾਲ ਹੋ ਗਿਆ ਕੰਪਿਊਟਰ ਕਿਰਾਇਆ ਲੱਗੇ ਨੂੰ, ਤੇ ਬਹੁਤ ਉੱਚਾ ਨੀਵਾਂ ਹੋਇਆ ਪਿਆ ਸੀਗਾ। ਤੇ ਜਿੱਦਾਂ ਹੁਣ ਸੋਲਰ ਸਿਸਟਮ ਘਰੇ ਲੱਗਣਾ ਆਪਣੇ, ਤੇ ਜੇ ਆਪਾਂ ਘਰ ਵਾਲੀ ਮੋਟਰ ਨਿੱਕੀ ਵੀ ਚਲਾਉਣੀ ਹੋਈ ਫਿਰ ਪੱਧਰ ਵਾਹਣ ਹੋਵੇ ਤਾਂ ਸੌਖਾ ਭਰ ਜਾਂਦਾ ਹਨਾ। ਤੇ ਬਾਕੀ ਸੋਲਰ ਸਿਸਟਮ ਜਦੋਂ ਹੀ ਆਪਣੇ ਇੱਕ ਦੋ ਦਿਨਾਂ ਤੇ ਸਟਾਰਟ ਹੋ ਜਾਣਾ ਲੱਗਣਾ, ਤੇ ਉਦੋਂ ਬਾਅਦ ਚ ਫਿਰ ਤੁਹਾਡੇ ਨਾਲ ਕੰਟੀਨਿਊ ਕਰਾਂਗੇ ਸਾਰਾ, ਤੁਹਾਨੂੰ ਦਿਖਾਵਾਂਗੇ ਸੋਲਰ ਸਿਸਟਮ ਕਿੰਨੀਆਂ ਯੂਨਿਟਾਂ ਬਣਾਉਂਦਾ ਤੇ ਕਿੰਨਾ ਉਹ ਤੇ ਖਰਚਾ ਆਉਂਦਾ। ਲਓ ਜੀ, ਲਓ ਵੀ ਨਿਧਾਂ ਵਾਲਿਓ ਕਰੋ ਚੈੱਕ ਮੁੰਡਾ ਤੁਹਾਡੇ ਪਿੰਡ ਦਾ। ਇਹ ਬਾਈ ਨਿਧਾਂ ਵਾਲੇ ਤੋਂ ਆ, ਇਹ ਬਾਈ ਸਾਡੇ ਪਿੰਡ ਦਾ ਪ੍ਰਾਹੁਣਾ, ਠੀਕ ਆ। ਸੋ ਬਹੁਤ ਬੀਬਾ ਮੁੰਡਾ ਹੈ ਵੀ, ਤੇ ਡੈਡੀ ਹੁਣੀ ਡੈਡੀ ਹੁਣਾਂ ਨੇ ਵਿੱਚ ਹੋ ਕੇ ਰਿਸ਼ਤਾ ਕਰਵਾਇਆ। ਇਹ ਆਪਣੇ ਪਿੰਡ ਵਿਆਹ ਹੋਇਆ ਮੁੰਡਾ ਤੇ ਨਿਧਾਂ ਵਾਲੇ ਪਿੰਡ ਤੋਂ ਆ, ਆਪਣਾ ਪਿੰਡ ਸਲੀਣਾ ਤੁਸੀਂ ਸਾਰੇ ਜਾਣਦੇ ਹੋ। ਸੋ ਬਾਈ ਨੂੰ ਇੱਕ ਵਾਰੀ ਕਿਹਾ, ਮੈਂ ਕਿਹਾ ਬਾਈ ਯਾਰ ਵੀ ਆਪਾਂ ਕੰਪਿਊਟਰ ਕਿਰਾਇਆ ਲਾਉਣਾ, ਤੇ ਬਾਈ ਨੇ ਪਾਇਆ ਨਹੀਂ ਸੀ ਅਜੇ ਕੰਪਿਊਟਰ ਕਿਰਾਇਆ, ਸਪੈਸ਼ਲ ਆਪਣੇ ਕਰਕੇ ਬਾਈ ਨੇ ਕੰਪਿਊਟਰ ਕਿਰਾਇਆ ਸਾਰੀ ਸੈਟਿੰਗ ਵੈਟਿੰਗ ਕਰਕੇ ਕਹਿੰਦਾ ਬਾਈ ਲਾ ਦਿੰਨੇ ਹੁਣੇ, ਕਹਿੰਦਾ ਆਪਾਂ ਲਾ ਦਿੰਨੇ ਕੋਈ ਚੱਕਰ ਨਹੀਂ, ਕਿਉਂਕਿ ਹਜੇ ਕਣਕਾਂ ਕੁਣਕਾਂ ਬਣਾ ਵੱਢ ਕੇ ਤੇ ਸਾਰੀਆਂ ਤੂੜੀਆਂ ਰਹਿੰਦੀਆਂ ਬਣਾਉਣ ਤੋਂ ਬਾਅਦ ਕੰਪਿਊਟਰ ਕਿਰਾਏ ਦਾ ਕੰਮ ਚੱਲਦਾ ਹੁੰਦਾ। ਤੇ ਬਾਈ ਨੇ ਆਪਣੇ ਕਰਕੇ ਸਪੈਸ਼ਲ ਪਾਇਆ ਕਰਾਇਆ, ਕਹਿੰਦਾ ਬਾਈ ਚੱਕਰ ਹੀ ਕੋਈ ਨਹੀਂ, ਆਪਾਂ ਇਸ ਅੱਧੇ ਕਿੱਲੇ 'ਚ ਲਵਾਉਣਾ ਸੀਗਾ, ਬਾਈ ਕਹਿੰਦਾ ਬਾਅਦ 'ਚ ਹੀ ਮੈਂ ਪਾਉਣਾ ਜੀ, ਮੈਂ ਪਾ ਕੇ ਖਿਲਾਰ ਲੈਣਾ। ਦੋਸਤੋ ਐਤਕੀ ਆਪਣੇ ਇਸ ਬੂਟੇ ਨੂੰ, ਔਲਿਆਂ ਦੇ ਬੂਟੇ ਨੂੰ ਬੂਰ ਬਹੁਤ ਜ਼ਿਆਦਾ ਪਿਆ, ਫਸਟ ਟਾਈਮ ਲੱਗਾ। ਆ ਦੇਖੋ ਤੁਸੀਂ ਕਿੰਨਾ ਬੂਰ ਆ, ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਬੂਰ ਸਾਰਾ ਭਰਿਆ ਪਿਆ, ਹੁਣ ਫੁੱਟਿਆ ਦੇਖੋ ਕਿੰਨਾ ਜ਼ਿਆਦਾ ਬੂਰ ਆ ਵਿੱਚ ਪੱਤਿਆਂ ਦੇ, ਜਮਾਂ ਬਰੀਕ ਬਰੀਕ। ਦੇਖੋ ਆ ਦੇਖੋ ਕਿੰਨਾ ਜ਼ਿਆਦਾ ਬੂਰ ਲੱਗਾ ਹੋਇਆ।
ਉਮੀਦ ਕਰਦੇ ਨਾ ਝੜੇ ਇਸ ਵਾਰ। ਪਹਿਲੀ ਵਾਰ ਆਇਆ, ਦੇਖੋ ਕਿੱਦਾਂ ਕੀ ਬਣਦਾ, ਕਿੰਨੇ ਕੁ ਲੱਗਦੇ ਆਂਵਲੇ ਇਹਨੂੰ। ਤੇ ਉਮੀਦ ਸੀਗੀ ਚਾਰਾਂ ਚਾਰਾਂ ਸਾਲਾਂ ਦਾ ਬੂਟਾ ਅੱਜ ਹੋ ਗਿਆ। ਸੋ ਚਾਰਾਂ ਸਾਲਾਂ ਬਾਅਦ ਪਹਿਲੀ ਵਾਰ ਇਹ ਤੇ ਬੂਰ ਪਿਆ, ਪਹਿਲੀ ਵਾਰ ਇਹ ਤੇ ਔਲੇ ਲੱਗਣਗੇ। ਇਹ ਕਿੰਨੇ ਸੋਹਣੇ ਲੱਗਦੇ ਆ। ਹੁਣ ਮੈਨੂੰ ਇਹ ਗਾਂਹ ਪਤਾ ਨਹੀਂਗਾ ਵੀ ਕਿਵੇਂ ਆ, ਵੀ ਗਾਂਹ ਲੱਗਣੇ ਜਾਂ ਨਹੀਂ ਲੱਗਣੇ, ਕਿਉਂਕਿ ਬੂਟਾ ਹਜੇ ਇਕੱਲਾ ਹੀ ਆ। ਦੂਜਾ ਬੂਟਾ ਵੀ ਨਾਲ ਲਾਇਆ ਸੀਗਾ, ਉਹ ਸੁੱਕ ਗਿਆ ਸੀਗਾ। ਤੇ ਦੇਖੋ ਵੀ ਇਹ 'ਤੇ ਹੁਣ ਫਲ ਆਉਂਦਾ ਜਾਂ ਝੜ ਜਾਂਦਾ, ਕਿਉਂਕਿ ਬੂਟਾ ਇਕੱਲਾ ਹੀ ਹੈ ਘਰੇ ਆਪਣੇ। ਆਮ ਕਿਹਾ ਜਾਂਦਾ ਕਿ ਦੋ ਬੂਟੇ ਲੱਗੇ ਹੋਣ ਤਾਂ ਫਿਰ ਇਹਦੇ ਉੱਤੇ ਪੋਲੀਨੇਸ਼ਨ ਇਹਨਾਂ ਦਾ ਹੁੰਦਾ, ਫਿਰ ਉਦੋਂ ਬਾਅਦ 'ਚ ਫਲ ਲੱਗਦਾ, ਬਾਕੀ ਪਤਾ ਨਹੀਂ।